ਮੈਂ ਵਿਨੇ ਮਹਾਜਨ ਗੁਰਦਾਸਪੁਰੋਂ, ਸਨਾਤਨ ਕ੍ਰਾਂਤੀ ਦਲ ਦਾ ਇੱਕ ਸੈਨਿਕ। ਅਸੀਂ ਇਸ ਲਈ ਅੱਜ ਇਕੱਠੇ ਹੋਏ ਹਾਂ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਆਏ ਦਿਨ ਸੁਣਨ ਨੂੰ ਮਿਲਦੀਆਂ ਵੀ ਫਲਾਣੇ ਦੇਸ਼ ਦੇ ਵਿੱਚ ਇਹ ਹੋ ਗਿਆ, ਫਲਾਣੇ ਸ਼ਹਿਰ ਦੇ ਵਿੱਚ ਇਹ ਹੋ ਗਿਆ, ਉੱਥੇ ਕਿਸੇ ਧੀ ਭੈਣ ਦਾ ਬਲਾਤਕਾਰ ਹੋ ਗਿਆ, ਉੱਥੇ ਕਿਸੇ ਨੇ ਘਰ 'ਤੇ ਕਬਜ਼ਾ ਕਰ ਲਿਆ, ਉੱਥੇ ਕਿਸੇ ਦੇ ਦੁਕਾਨਾਂ 'ਤੇ ਕਬਜ਼ਾ ਹੋ ਗਿਆ। ਅਤੇ ਸਾਡੇ ਸ਼ਹਿਰ ਦੀ ਵੀ ਸਥਿਤੀ ਕੁਛ ਦਿਨ ਬਰ ਦਿਨ ਪਿਛਲੇ ਕੁਛ ਸਾਲਾਂ ਤੋਂ ਇਸ ਤਰ੍ਹਾਂ ਹੀ ਮੰਦੀ ਜਾ ਰਹੀ ਹੈ। ਬੜੀਆਂ ਹੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅੱਗੇ ਵੀ ਇੱਕ ਦੋ ਮੰਗ ਪੱਤਰ ਦਿੱਤੇ ਗਏ ਆ, ਜਿਹਦੇ ਵਿੱਚ ਆਪਾਂ ਸਿਰਫ ਇਹੀ ਚਾਹੁੰਦੇ ਹਾਂ ਵੀ ਜਿਹੜੇ ਬਾਹਰੋਂ ਦੀ ਲੋਕ ਆ ਰਹੇ ਆ, ਉਹਨਾਂ ਦਾ ਇੱਥੇ ਆਉਣ ਦਾ ਕਾਰਨ ਕੀ ਹੈ, ਮਕਸਦ ਕੀ ਹੈ? ਜੇ ਉਹ 60 60, 70 70, 80 ਹਜ਼ਾਰ ਰੁਪਇਆ ਕਿਰਾਇਆ ਦੁਕਾਨਾਂ ਦਾ ਦੇ ਰਹੇ ਆ ਅਤੇ ਬਾਕੀ ਦੁਕਾਨਾਂ ਦੀ ਤਾਂ ਰੋਟੀ ਵੀ ਨਹੀਂ ਪੂਰੀ ਹੋ ਰਹੀ। ਇਹ ਗੁਰਦਾਸਪੁਰ ਕਿਹੜਾ ਕੋਈ ਦਿੱਲੀ ਜਾਂ ਸਵਿਟਜ਼ਰਲੈਂਡ ਆ ਜਿਹੜਾ ਸਾਰੇ ਲੋਕ ਇੱਥੇ ਆ ਕੇ ਵੱਸ ਰਹੇ ਨੇ? ਫਿਰ ਦੂਜਾ ਦੇਖਿਆ ਜਾਏ ਤਾਂ ਸਾਡੇ ਦੇਸ਼ ਦੇ ਵਿੱਚ ਜੋ ਗੁਜ਼ਰਿਆ ਸਮਾਂ ਹੈ, ਉਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਾਨੂੰ ਜੇ ਇਤਿਹਾਸ ਬਾਰੇ ਦੱਸਿਆ ਹੈ ਕਿ ਆਏ ਦਿਨ ਸਾਡੇ 'ਤੇ ਕੋਈ ਨਾ ਕੋਈ ਅੱਤਿਆਚਾਰ ਹੁੰਦਾ ਰਿਹਾ। ਕਿ ਮੰਗ ਹੈ ਵੀ ਜਿਹੜੇ ਲੋਕ ਆ ਰਹੇ ਆ, ਜੇ ਤਾਂ ਉਹ ਸਾਡੇ ਦੇਸ਼ ਦੇ ਸਾਡੇ ਭਰਾ ਹੈ, ਸਾਡੇ ਕਾਨੂੰਨ ਵਿਵਸਥਾ ਨਾਲ ਸਹਿਮਤ ਹੈ, ਤੇ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ, ਤੇ ਜੇ ਉਹ ਸਹਿਮਤ ਨਹੀਂ ਹੈ, ਉਹਨਾਂ ਦੀ ਮਨਸ਼ਾ ਕੁਝ ਹੋਰ ਹੈ, ਤੇ ਉਹਦੇ ਤੋਂ ਸਾਨੂੰ ਬਚਾਇਆ ਜਾਏ ਤਾਂ ਕਿ ਆਉਣ ਵਾਲਾ ਕੱਲ੍ਹ ਸਾਡੇ ਬੱਚਿਆਂ ਦਾ ਸੁਰੱਖਿਅਤ ਰਹੇ।
ਸ਼੍ਰੀ ਰਾਮ ਜੀ, ਮੈਂ ਗੁਰਦਾਸਪੁਰ ਸਨਾਤਨ ਕ੍ਰਾਂਤੀ ਦਲ ਦਾ ਮੈਂਬਰ ਹਾਂ ਅਤੇ ਆਪਣੀ ਜ਼ਿੰਮੇਵਾਰੀ ਨਾਲ ਸਮਝਦਾ ਕਿ ਮੈਨੂੰ ਆਪਣੇ ਸ਼ਹਿਰ ਬਾਰੇ ਸੋਚਣਾ ਚਾਹੀਦਾ, ਕਿਉਂਕਿ ਕੁਛ ਥੋੜ੍ਹੇ ਹੀ ਸਮੇਂ ਤੋਂ 2-3 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਪ੍ਰਵਾਸੀ ਜਿਹੜੇ ਨੇ ਬਹੁਤ ਜ਼ਿਆਦਾ ਤਾਦਾਦ 'ਚ ਵੱਧ ਰਹੇ ਨੇ। ਕੁਛ ਰੇਹੜੀਆਂ ਫੜੀਆਂ ਤੇ ਆ ਗਏ ਨੇ, ਕੁਛ ਫਰੂਟ ਦਾ ਕੰਮ ਕਰ ਰਹੇ, ਕੁਛ ਸਬਜ਼ੀ ਦਾ, ਪੀਓਪੀ ਇਹ ਉਹ ਸਾਰੇ ਮਤਲਬ ਕੰਮ ਸਾਂਭ ਚੁੱਕੇ ਨੇ। ਦੁਕਾਨਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਫੈਲਾ ਲਈਆਂ। ਪਰ ਅੱਜ ਦਾ ਵਿਸ਼ਾ ਸਿਰਫ ਇਹੀ ਹੈ ਕਿ ਅਸੀਂ ਇੱਕ ਗੁਰਦਾਸਪੁਰ ਸ਼ਹਿਰ ਦਾ ਚੱਕਰ ਲਾਣਾ, ਜਿਸ 'ਚ ਅਸੀਂ ਦੇਖ ਸਕੀਏ ਕਿ ਇੱਕ ਧਾਰਮਿਕ ਕੰਮ ਕਿਸੇ ਦੀ ਮਨਜ਼ੂਰੀ ਨਾਲ ਕਰਦੇ ਆ ਜਾਂ ਗੈਰ ਮਨਜ਼ੂਰੀ ਨਾਲ ਕਰਦੇ ਆ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਅਗਰ ਜੇ ਗਲਤ ਹੋਇਆ ਤੇ ਅਸੀਂ ਕੁਝ ਵੀ ਸਟੈਪ ਚੁੱਕਾਂਗੇ, ਪਰ ਸਾਰਾ ਕਾਨੂੰਨ ਹੱਥ 'ਚ ਲੈ ਕੇ ਚੁੱਕਾਂਗੇ, ਇੱਦਾਂ ਨਹੀਂ ਚੁੱਕਾਂਗੇ। ਜੋ ਵੀ ਹੋਏਗਾ ਕਾਨੂੰਨੀ ਤਰੀਕੇ ਨਾਲ ਹੋਏਗਾ, ਪਰ ਅਸੀਂ ਇਸ ਵੇਲੇ ਇਕੱਠੇ ਆ, ਮਤਲਬ ਹਿੰਦੂ ਧਰਮ ਪੂਰਾ ਸਨਾਤਨ ਧਰਮ ਇਕੱਠਾ ਵਾ। ਇਹ ਨਾ ਸੋਚੇ ਕੋਈ ਕਿ ਮਤਲਬ ਇਹ ਇਕੱਠੇ ਨਹੀਂ ਹੋ ਸਕਦੇ ਜਾਂ ਕੁਛ, ਇੱਦਾਂ ਦੀ ਕੋਈ ਗੱਲ ਨਹੀਂ।